ਨੌਜਵਾਨ ਦਾ ਜਿਹੜਾ ਹਜੇ ਸ਼ਿਸ਼ਕਾਰ ਨਹੀਂ ਹੋਇਆਗਾ, ਅਸੀਂ ਧਰਨੇ ਮੁਜ਼ਾਹਰੇ ਕਰਦੇ ਤੁਰੇ ਫਿਰਦੇ ਹਾਂ ਇਨਸਾਫ ਲੈਣ ਵਾਸਤੇ। ਇੱਕ ਰਾਤ ਦੀ ਹੋਰ ਘਟਨਾ ਜਿਹੜੀ ਆ ਵਾਪਰ ਗਈ, ਉਧਰ ਤੁਹਾਨੂੰ ਪਤਾ ਹੋਣਾ ਵੀ ਨੌਜਵਾਨ ਦਾ ਕੁੱਟਮਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ। ਚਿੰਤਾ ਇਸ ਗੱਲ ਦੀ ਆ ਵੀ ਜਿਹੜੇ ਆ ਇਹ ਘਟਨਾਵਾਂ ਨੇ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਜਾ ਰਹੀਆਂ ਨੇ। ਜਿਹੜੇ ਗੁੰਡਾ ਟਾਈਪ ਦੇ ਲੋਕ ਨੇ ਜਾਂ ਨਸ਼ਾ ਤਸਕਰ ਨੇ, ਜੋ ਵੀ ਇਹ ਉਹ ਕਰ ਰਹੇ ਨੇ, ਵੀ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਹੋ ਰਹੇ ਨੇ? ਪ੍ਰਸ਼ਾਸਨ ਉਹਨਾਂ ਨੂੰ ਸਹਿਯੋਗ ਕਰਦਾ ਜਾਂ ਪ੍ਰਸ਼ਾਸਨ ਉਹਨਾਂ ਦੀ ਮਦਦ ਕਰਦਾ ਜਾਂ ਇਹਨਾਂ ਲੋਕਾਂ ਦੇ ਪਿੱਛੇ ਕਿਸੇ ਵੱਡੇ ਲੀਡਰਾਂ ਦੇ ਹੱਥ ਨੇ ਜਾਂ ਇਹਨਾਂ ਦੇ ਪਿੱਛੇ ਸਰਕਾਰ ਖੜੀ ਆ।
ਇਹਦੇ ਪਿੱਛੇ ਮੁੱਖ ਕਾਰਨ ਕੀ ਹੋ ਸਕਦਾ? ਜਿਵੇਂ ਉਹ ਨਸ਼ੇ ਦੇ ਵਧਣ ਦਾ ਕਾਰਨ ਜਾਂ ਕੀ ਇਹ ਨਸ਼ੇ ਨੂੰ ਲੈ ਕੇ ਹੋ ਰਿਹਾ? ਤੁਹਾਡੇ ਤੁਸੀਂ ਕਿਵੇਂ ਸੋਚਦੇ ਆ ਇਸ ਚੀਜ਼ ਬਾਰੇ?
ਸਾਡੇ ਕੋਲੇ ਬਹੁਤ ਸਾਰੇ ਨੌਜਵਾਨ ਆ ਜਾਂਦੇ ਨੇ, ਤਕਰੀਬਨ ਪੰਜਾਹ ਸੱਠ ਨੌਜਵਾਨਾਂ ਦਾ ਅਸੀਂ ਨਸ਼ਾ ਛੁਡਾ ਚੁੱਕੇ ਹਾਂ। ਇਹ ਜਿਹੜਾ ਚਿੱਟੇ ਦਾ ਨਸ਼ਾ ਹੈ, ਇਹ ਜਦੋਂ ਇਹ ਟੀਕਾ ਲਾ ਲੈਂਦੇ ਆ ਜਾਂ ਇਹ ਪੰਨੀ ਤੇ ਲਾਉਂਦੇ ਆ ਤਾਂ ਇਹਨਾਂ ਦੀ ਜਿਹੜਾ ਬੁੱਧੀ ਭ੍ਰਿਸ਼ਟ ਹੋ ਜਾਂਦੀ ਆ, ਫਿਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰਦੇ ਹਾਂ।
ਜਿਉਂਦੇ ਜੀ ਇੱਕ ਮਨੁੱਖ ਤੇ ਤੇਲ ਛਿੜਕ ਕੇ ਅੱਗ ਲਾ ਕੇ, ਸਰੇਆਮ ਅੱਗ ਲਾ ਕੇ, ਦਿਨ ਦਿਹਾੜੇ, ਉਹ ਨਹੀਂ ਓਹਲੇ ਸੋਹਲੇ ਨਹੀਂ, ਰਸਤੇ ਦੇ ਵਿੱਚ, ਸਰੇ ਬਾਜ਼ਾਰ ਰਸਤੇ ਦੇ ਵਿੱਚ ਅੱਗ ਲਾਈ ਗਈ ਹੈ।
ਪਤਾ ਲੱਗ ਰਿਹਾ ਕਿ ਭਗਵੰਤ ਮਾਨ ਸਰਕਾਰ ਫੇਲ ਹੋ ਚੁੱਕੀ ਹੈ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜਗਰਾਉਂ ਦਾ, ਇਹਦੀ ਨਾਕਾਮੀ ਬਿਲਕੁਲ ਜ਼ੀਰੋ ਹੈ।
ਸਿਰਾ ਤੁਹਾਡਾ ਸਵਾਗਤ ਹੈ ਜੀ, ਮੈਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਪਿਛਲੇ ਦਿਨੀ ਦੇਖਿਆ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਨੂੰ ਉਹਨਾਂ ਦੇ ਦੋਸਤਾਂ ਵੱਲੋਂ ਜੋ ਤੇਲ ਪਾ ਕੇ ਸਾੜ ਦਿੱਤਾ ਗਿਆ ਸੀ ਤੇ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਗਈ ਸੀ। ਜੋ ਉਸ ਬੱਚੇ ਦੇ ਸਮਰਥਨ ਦੇ ਵਿੱਚ ਅੱਜ ਲੋਕ ਇੱਥੇ ਧਰਨੇ ਤੇ ਬੈਠੇ ਨੇ। ਆਖਰ ਉਹ ਪੂਰਾ ਮੁੱਦਾ ਕੀ ਸੀ? ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ, ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਂ ਜੀ ਤੁਹਾਡੇ?
ਦਾਸ ਜਥੇਦਾਰ ਸੁਖਦੇਵ ਸਿੰਘ ਲੋਪੋ, ਮੁਖੀ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਜਗਰਾਉਂ ਤੋਂ।
ਬਾਬਾ ਜੀ, ਕਿਵੇਂ ਦੇਖਦੇ ਆ ਜੋ ਬੱਚੇ ਨੂੰ ਜਿਸ ਤਰ੍ਹਾਂ ਉਹ ਅੱਗ ਲਾਈ ਗਈ ਸੀ, ਉਹ ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ ਵਾ?
ਦੇਖੋ ਜੀ, ਜਿਹੜਾ ਮਾਮਲਾ ਜੋ ਵਾਪਰਿਆ ਉਹ ਤਾਂ ਤੁਸੀਂ ਆਪਣਾ ਸੀਸੀਟੀਵੀ ਕੈਮਰੇ ਦੀ ਵੀਡੀਓ 'ਚ ਦੇਖ ਹੀ ਲਈਆਂ ਨੇ, ਪਰ ਇਹ ਜਿਹੜਾ ਮਾਮਲਾ ਇਹ ਕਿਸੇ ਇਕੱਲੇ ਜਗਰਾਉਂ ਸ਼ਹਿਰ ਦਾ ਨਹੀਂ ਹੈ, ਕਿਉਂਕਿ ਪੂਰੇ ਪੰਜਾਬ ਦੇ ਮਾਮਲੇ ਨੇ। ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਆਏ ਦਿਨ ਪੰਜਾਬ ਦੇ ਵਿੱਚ ਹਰ ਰੋਜ਼ ਡੇਲੀ ਦੋ ਚਾਰ ਘਟਨਾਵਾਂ ਜਿਹੜੀਆਂ ਵਾਪਰਦੀਆਂ ਹੀ ਨੇ। ਹਜੇ ਇਹ ਨੌਜਵਾਨ ਦਾ ਜਿਹੜਾ ਹਜੇ ਸ਼ਿਸ਼ਕਾਰ ਨਹੀਂ ਹੋਇਆਗਾ, ਅਸੀਂ ਧਰਨੇ ਮੁਜ਼ਾਹਰੇ ਕਰਦੇ ਤੁਰੇ ਫਿਰਦੇ ਹਾਂ ਇਨਸਾਫ ਲੈਣ ਵਾਸਤੇ। ਇੱਕ ਰਾਤ ਦੀ ਹੋਰ ਘਟਨਾ ਜਿਹੜੀ ਆ ਵਾਪਰ ਗਈ, ਉਧਰ ਤੁਹਾਨੂੰ ਪਤਾ ਹੋਣਾ ਵੀ ਨੌਜਵਾਨ ਦਾ ਕੁੱਟਮਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ।
ਚਿੰਤਾ ਇਸ ਗੱਲ ਦੀ ਆ ਵੀ ਜਿਹੜੇ ਆ ਇਹ ਘਟਨਾਵਾਂ ਨੇ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਜਾ ਰਹੀਆਂ ਨੇ। ਜਿਹੜੇ ਗੁੰਡਾ ਟਾਈਪ ਦੇ ਲੋਕ ਨੇ ਜਾਂ ਨਸ਼ਾ ਤਸਕਰ ਨੇ, ਜੋ ਵੀ ਇਹ ਉਹ ਕਰ ਰਹੇ ਨੇ, ਵੀ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਹੋ ਰਹੇ ਨੇ? ਉਹਨਾਂ ਨੂੰ ਸਰਕਾਰ ਦਾ ਡਰ ਨਹੀਂ ਹੈ ਜਾਂ ਕਾਨੂੰਨ ਦਾ ਡਰ ਨਹੀਂ ਹੈ ਜਾਂ ਉਹਨਾਂ ਨੂੰ ਪ੍ਰਸ਼ਾਸਨ ਦਾ ਡਰ ਨਹੀਂ ਹੈ? ਜੇ ਪ੍ਰਸ਼ਾਸਨ ਦਾ ਡਰ ਨਹੀਂ ਤਾਂ ਕਿਉਂ ਨਹੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਡਰ? ਕੀ ਪ੍ਰਸ਼ਾਸਨ ਉਹਨਾਂ ਨੂੰ ਸਹਿਯੋਗ ਕਰਦਾ ਹੈ ਜਾਂ ਪ੍ਰਸ਼ਾਸਨ ਉਹਨਾਂ ਦੀ ਮਦਦ ਕਰਦਾ ਹੈ, ਜਾਂ ਇਹਨਾਂ ਲੋਕਾਂ ਦੇ ਪਿੱਛੇ ਕਿਸੇ ਵੱਡੇ ਲੀਡਰਾਂ ਦੇ ਹੱਥ ਨੇ ਜਾਂ ਇਹਨਾਂ ਦੇ ਪਿੱਛੇ ਸਰਕਾਰ ਖੜ੍ਹੀ ਆ? ਗੱਲ ਤਾਂ ਇਹ ਆ, ਕਿਉਂਕਿ ਜਿਹੜਾ ਧਰਨਾ ਲੱਗਿਆ, ਧਰਨੇ ਦੇ ਵਿੱਚ ਇਹ ਆ ਵੀ ਇੱਕ ਤਾਂ ਇਹ ਜਿਹੜਾ ਨੌਜਵਾਨ ਦਾ ਨੂੰ ਸਾੜਿਆ ਗਿਆ ਅੱਗ ਲਾ ਕੇ, ਵੀ ਇਹਦਾ ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਵੇ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬਣਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਹੋਰ ਜਿਹੜਾ ਅੱਗੇ ਤੋਂ ਠੱਲ ਪੈ ਸਕੇ।
ਬਾਬਾ ਜੀ, ਇਹਨਾਂ ਘਟਨਾਵਾਂ ਜੋ ਘਟਨਾਵਾਂ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਮੁੱਖ ਕਾਰਨ ਕੀ ਹੋ ਸਕਦਾ? ਜਿਵੇਂ ਉਹ ਨਸ਼ੇ ਦੇ ਵਧਣ ਦਾ ਕਾਰਨ, ਜਾਂ ਤੁਸੀਂ ਕਿਵੇਂ ਸੋਚਦੇ ਹੋ ਇਸ ਚੀਜ਼ ਬਾਰੇ?
ਦੇਖੋ ਜੀ, ਇਹ ਇਹਦਾ ਮੂਲ ਕਾਰਨ ਤਾਂ ਜਿਹੜਾ ਇਹ ਨਸ਼ਾ ਹੀ ਆ, ਕਿਉਂਕਿ ਅਸੀਂ ਤਕਰੀਬਨ ਨਸ਼ਾ ਛਡਾਉਂਦੇ ਹਾਂ। ਸਾਡੇ ਕੋਲੇ ਬਹੁਤ ਸਾਰੇ ਨੌਜਵਾਨ ਆ ਜਾਂਦੇ ਨੇ, ਤਕਰੀਬਨ ਪੰਜਾਹ ਸੱਠ ਨੌਜਵਾਨਾਂ ਦਾ ਅਸੀਂ ਨਸ਼ਾ ਛੁਡਾ ਚੁੱਕੇ ਹਾਂ। ਇਹ ਜਿਹੜਾ ਚਿੱਟੇ ਦਾ ਨਸ਼ਾ ਹੈ, ਇਹ ਜਦੋਂ ਇਹ ਟੀਕਾ ਲਾ ਲੈਂਦੇ ਆ ਜਾਂ ਇਹ ਪੰਨੀ 'ਤੇ ਲਾਉਂਦੇ ਆ, ਤਾਂ ਇਹਨਾਂ ਦੀ ਜਿਹੜਾ ਬੁੱਧੀ ਭ੍ਰਿਸ਼ਟ ਹੋ ਜਾਂਦੀ ਆ, ਫਿਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰਦੇ ਹਾਂ। ਸੌ ਸੌ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਕਤਲ ਕਰ ਦਿੰਦੇ ਆ। ਅਤੇ ਇਹ ਮੁੱਖ ਕਾਰਨ ਜਿਹੜਾ ਨਸ਼ਾ ਹੀ ਆ, ਅਤੇ ਉਸ ਤੋਂ ਸਭ ਤੋਂ ਵੱਡੀ ਨਲਾਇਕੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਆ ਅਤੇ ਪ੍ਰਸ਼ਾਸਨ ਦੀ ਆ, ਕਿਉਂਕਿ ਜਿਹੜੇ ਕਿ ਸਖਤੀ ਦੇ ਨਾਲ ਪੇਸ਼ ਨਹੀਂ ਆ ਰਿਹਾ। ਹੁਣ ਇਹ ਜੋ ਨੌਜਵਾਨ ਨੂੰ ਅੱਜ ਤਕਰੀਬਨ ਚੌਦਾਂ ਦਿਨ ਹੋ ਗਏ ਆ ਘਟਨਾ ਵਾਪਰੀ ਨੂੰ, ਚੌਦਾਂ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਕੰਨ 'ਤੇ ਜੂੰ ਨਹੀਂ ਸਰਕੀ ਅਤੇ ਅੱਜ ਇੱਕ ਹੋਰ ਘਟਨਾ ਵਾਪਰ ਗਈ ਆ। ਅਗਰ ਜੇ ਹੁਣ ਵੀ ਪ੍ਰਸ਼ਾਸਨ ਨਹੀਂ ਜਾਗ ਜਾਗਦਾ ਤਾਂ ਅੱਗੇ ਫਿਰ ਹੋਰ ਵੀ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਸਕਦੀਆਂ ਨੇ।
ਜਿਸ ਤਰ੍ਹਾਂ ਘਟਨਾਵਾਂ ਹੋ ਰਹੀਆਂ ਨੇ, ਆਮ ਜਿਵੇਂ ਤੁਸੀਂ ਕਿਹਾ ਵੀ ਸਰਕਾਰਾਂ ਨੂੰ ਸਖਤ ਹੋਣਾ ਪੈਣਾ ਵਾ, ਪਰ ਜਦੋਂ ਸੱਤਾ ਦੇ ਵਿੱਚ ਭਗਵੰਤ ਮਾਨ ਸਰਕਾਰ ਆਉਣ ਤੋਂ ਪਹਿਲਾਂ ਕਹਿ ਰਹੀ ਸੀ ਕਿ ਅਸੀਂ ਨਸ਼ੇ ਦਾ ਲੱਕ ਤੋੜ ਦੇਵਾਂਗੇ, ਨਸ਼ੇ ਨੂੰ ਖਤਮ ਕਰ ਦੇਵਾਂਗੇ, ਤੁਸੀਂ ਕਿਵੇਂ ਦੇਖਦੇ ਵੀ ਕਿੰਨਾ ਕੁ ਫਰਕ ਪਿਆ ਉਸ ਨਸ਼ੇ ਨੂੰ?
ਕੋਈ ਫਰਕ ਨਹੀਂ ਪਿਆ, ਉਦੋਂ ਸਮਾਂ ਚੌਗੁਣਾ ਨਸ਼ਾ ਵਿਕਣ ਲੱਗ ਗਿਆ ਹੈ, ਕਿਉਂਕਿ ਅਸੀਂ ਜਗਰਾਉਂ ਦੇ ਵਿੱਚ ਮੁਹਿੰਮ ਚਲਾਈ ਸੀ, ਅਸੀਂ ਕਾਫੀ ਠੱਲ ਪਾ ਲਈ ਸੀ, ਅਤੇ ਉਸ ਤੋਂ ਬਾਅਦ ਅਸੀਂ ਦੇਖੀਏ ਤਾਂ ਉਸ ਤੋਂ ਬਾਅਦ ਤਕਰੀਬਨ ਚੌਗੁਣਾ ਨਸ਼ਾ ਜਿਹੜਾ ਹੁਣ ਦੁਬਾਰਾ ਉਹ ਵਿਕਣ ਲੱਗ ਚੁੱਕਿਆ ਹੈ। ਜਗਰਾਉਂ ਦਾ ਕੋਈ ਐਸਾ ਏਰੀਆ ਨਹੀਂ ਹੈ ਵੀ ਜਿੱਥੇ ਕਿਤੇ ਨਸ਼ਾ ਚਿੱਟਾ ਜਿਹੜਾ ਨਾ ਵਿਕਦਾ ਹੋਵੇ। ਕੇਵਲ ਤੋਂ ਕੇਵਲ ਇੱਕੋ ਏਰੀਆ ਛੱਡ ਕੇ ਜਿੱਥੇ ਸਾਡਾ ਸੋਨਾ ਜਗਰਾਉਂ ਦੇ ਵਿੱਚ, ਖੇਤਾਂ ਰਾਮ ਦੇ ਬਾਗ ਦੇ ਵਿੱਚ, ਉਸ ਏਰੀਏ ਦੇ ਵਿੱਚ ਚਿੱਟਾ ਨਹੀਂ ਵਿਕਦਾ, ਕਿਉਂਕਿ ਉੱਥੇ ਸਾਡੀ ਜਿਹੜੀ ਡਾਂਗ ਆ ਉਹ ਕਾਮਯਾਬ ਆ। ਬਾਕੀ ਸਾਰੇ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਵੀ ਐਸਾ ਏਰੀਆ ਨਹੀਂ ਮਿਲੂਗਾ ਜਿੱਥੇ ਨਹੀਂ ਨਸ਼ਾ ਵਿਕ ਰਿਹਾ।
ਜਿਵੇਂ ਹੁਣ ਆਹ ਧਰਨਾ ਲਾਇਆ ਗਿਆ ਵਾ, ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਬੱਚੇ ਬਾਰੇ ਵੀ ਆਹ ਘਟਨਾ ਵਾਪਰੀ ਆ, ਪ੍ਰਸ਼ਾਸਨ ਨੇ ਕੋਈ ਤੁਹਾਡਾ ਸਹਿਯੋਗ ਦਿੱਤਾ?
ਤੇ ਪ੍ਰਸ਼ਾਸਨ ਦੇ ਨਾਲੇ ਕੰਨ ਤੇ ਜੂੰ ਨਹੀਂ ਸਰਕੀ, ਅਜੇ ਤੱਕ ਪਹੁੰਚਿਆ ਨਹੀਂ ਕੋਈ, ਨਾ ਉਹਨਾਂ ਦਾ ਕੋਈ ਸੁਨੇਹਾ ਹੀ ਆਇਆ। ਪ੍ਰਸ਼ਾਸਨ ਤਾਂ ਆਰਾਮ ਨਾਲ ਆਪਦੇ ਏਸੀ ਕਮਰੇ 'ਚ ਬੈਠੇ ਨੇ, ਜਿਹੜੇ ਸਾਡੇ ਅਫਸਰ ਨੇ, ਮੁਲਾਜ਼ਮ ਨੇ, ਉਹ ਤਾਂ ਬੈਠੇ ਨੇ ਅਤੇ ਲੋਕ ਇੱਥੇ ਧਰਨਾ ਦੇਈ ਬੈਠੇ ਆ, ਹਜੇ ਤੱਕ ਇਹਨਾਂ ਦਾ ਕੋਈ ਸੁਨੇਹਾ ਨਹੀਂ ਆਇਆ।
ਅਗਰ ਜੇ ਨਹੀਂ ਕੋਈ ਸੁਣਵਾਈ ਹੋਈ ਤਾਂ ਕੀ ਇਹ ਧਰਨਾ ਜਾਰੀ ਰਹੇ?
ਜੇਕਰ ਨਹੀਂ ਕੋਈ ਸੁਣਵਾਈ ਹੋਊਗੀ ਤਾਂ ਮੈਂ ਜਿਹੜੇ ਧਰਨਾ ਚਲਾ ਰਹੇ ਨੇ ਵੀਰ ਮੂਹਰੇ ਪ੍ਰਬੰਧ ਕਰ ਰਹੇ ਨੇ, ਕਿਉਂਕਿ ਅਸੀਂ ਤਾਂ ਸਹਿਯੋਗ ਕਰਨ ਆਏ ਹਾਂ, ਮੈਂ ਤਾਂ ਉਹਨਾਂ ਨੂੰ ਇਹ ਸਲਾਹ ਦਊਂਗਾ ਵੀ ਧਰਨਾ ਜਿਹੜਾ ਉਹ ਇਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ। ਇਹਨੂੰ ਧਰਨੇ ਨੂੰ ਇਦੋਂ ਵੀ ਹੋਰ ਵੱਡਾ ਰੂਪ ਜਿਹੜਾ ਹੈ ਉਹ ਦਿੱਤਾ ਜਾਊਗਾ ਅਤੇ ਵੱਡੇ ਪੱਧਰ 'ਤੇ ਜਿਹੜਾ ਇਹ ਧਰਨਾ ਲੱਗੂਗਾ। ਫਿਰ ਹੋ ਸਕਦਾ ਵੀ ਅਸੀਂ ਪਲਾਨਿੰਗ ਬਣਾ ਲਈਏ ਤਾਂ ਜਿਹੜਾ ਹਾਈਵੇ ਆ ਉਹ ਬੰਦ ਕਰਨ ਦਾ ਅਸੀਂ ਯਤਨ ਕਰਾਂਗੇ।
ਸੋ ਇਹ ਸਨ ਨਿਹੰਗ ਸਿੰਘ ਜਥੇਬੰਦੀਆਂ, ਜੋ ਬਾਬਾ ਜੀ ਨੇ ਕਿਹਾ ਕਿ ਅਗਰ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੇਨ ਰੋਡ ਆ ਉਹ ਵੀ ਬੰਦ ਕਰਾਂਗੇ। ਇਹ ਤਾਂ ਹੁਣ ਦੇਖਣਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਵੀ ਕਿਸ ਤਰ੍ਹਾਂ ਚੱਲਦੀਆਂ ਨੇ, ਕੀ ਪ੍ਰਸ਼ਾਸਨ ਕੋਈ ਸਖਤ ਕਦਮ ਲਏਗਾ। ਇਹ ਲਗਾਤਾਰ ਆਪਾਂ ਗੱਲਬਾਤ ਹੋਰ ਵੀ ਜਥੇਬੰਦੀਆਂ ਬੈਠੇ ਨੇ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਵੀ ਧਰਨੇ ਤੇ ਪਹੁੰਚੇ ਹੋ, ਕਿਵੇਂ ਲੱਗਦਾ ਜੋ ਇੱਕ ਬੱਚੇ ਦੀ ਮੌਤ ਹੋਈ ਆ ਉਸ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਬਹੁਤ ਜਿਹੜਾ ਘਿਨਾਉਣਾ ਕਤਲ ਕੀਤਾ, ਇਹਦਾ ਇਤਿਹਾਸ 'ਚ ਉਦਾਹਰਨ ਨਹੀਂ ਮਿਲ ਸਕਦੀ। ਜਿਉਂਦੇ ਜੀ ਇੱਕ ਮਨੁੱਖ ਤੇ ਤੇਲ ਛਿੜਕ ਕੇ ਅੱਗ ਲਾ ਕੇ, ਸਰੇਆਮ ਅੱਗ ਲਾ ਕੇ, ਦਿਨ ਦਿਹਾੜੇ, ਉਹ ਨਹੀਂ ਓਹਲੇ ਸੋਲੇ ਨਹੀਂ, ਰਸਤੇ ਦੇ ਵਿੱਚ, ਸਰੇ ਬਾਜ਼ਾਰ ਰਸਤੇ ਦੇ ਵਿੱਚ ਅੱਗ ਲਾਈ ਗਈ ਆ। ਇਹ ਜਿਹੜਾ ਹੌਸਲਾ ਆਪ ਜਿਹੜਾ ਕਿਵੇਂ ਪਿਆ ਗੁੰਡਿਆਂ ਦਾ, ਨਸ਼ਾ ਤਸਕਰਾਂ ਦਾ ਹੌਸਲਾ ਕਿਵੇਂ ਪਿਆ, ਸਵਾਲ ਇਹ ਆ। ਇਹ ਸਵਾਲ ਸਿੱਧਾ ਪ੍ਰਸ਼ਾਸਨ ਤੇ ਜਾਂਦਾ। ਭਗਵੰਤ ਮਾਨ ਦੀ ਸਰਕਾਰ ਜਦੋਂ ਆਈ ਆ, ਲੋਕਾਂ ਨੇ ਖੁਸ਼ੀ ਮਨਾਈ, ਲੋਕਾਂ ਨੇ ਲੋਕਾਂ ਦੇ ਵਿੱਚ ਆਪਦੇ ਆਪ ਨੂੰ ਇਹ ਹੋਇਆ ਵੀ ਹੁਣ ਨਸ਼ਾ ਤੇ ਹੋਰ ਜਿਹੜੇ ਪ੍ਰਸ਼ਾਸਨਿਕ ਜਿਹੜੀ ਵਾਧਾ ਘਾਟਾ ਹੁੰਦਾ, ਕਿਸੇ ਦਾ ਪੱਖਪਾਤ ਹੁੰਦਾ, ਹਾਂ ਪੱਖਪਾਤ ਹੁੰਦਾ, ਉਹ ਹੁਣ ਠੀਕ ਹੋ ਜਾਊਗਾ। ਪਰ ਭਗਵੰਤ ਮਾਨ ਦੇ ਆਉਣ ਦੇ ਨਾਲ ਸਿਰਫ ਦੋ ਮਹੀਨੇ ਫਰਕ ਪਿਆ, ਉਹ ਤੋਂ ਬਾਅਦ ਤੇ ਸਾਰੇ ਮਿਲ ਮਿਲਾ ਗਏ, ਅਫਸਰ ਮਿਲ ਗਏ, ਇਹਨਾਂ ਦੇ ਐਮ ਐਲ ਏ ਮਿਲ ਗਏ, ਇਹਨਾਂ ਦੇ ਮੰਤਰੀ ਮਿਲ ਗਏ। ਹੁਣ ਜਿਹੜੇ ਨਸ਼ਾ ਸੌਦਾਗਰ ਆ ਉਹ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਨਸ਼ੇ ਦੀ ਸਮਗਲਿੰਗ ਕਰਦੇ ਆ। ਤੇ ਜਿਵੇਂ ਕਹਿੰਦੇ ਆ ਵੀ ਜੇ ਥਾਣੇਦਾਰ ਕਿਸੇ ਨਾਲ ਹੱਥ ਮਿਲਾ ਲਵੇ ਨਾ, ਉਹ ਦੂਜਿਆਂ 'ਚ ਰਲਦਾ ਨੀਗਾ। ਜਿਹੜੇ ਘੋੜੀ ਗਧੀ ਵਾਲਾ ਆਪਾਂ ਸੁਣਾਉਂਦੇ ਹੁੰਦੇ ਆ ਵੀ ਉਹ ਦੂਜੇ 'ਚ ਰਲਦੀ ਨਹੀਂ। ਇਸ ਕਰਕੇ ਜਿਹੜੇ ਨਸ਼ੇ ਦੇ ਸਮਗਲਰ ਆ, ਇਹ ਪੁਲਿਸ ਦਾ ਥਾਪੜਾ ਹੋਣ ਕਾਰਨ ਇਹਨਾਂ ਨੂੰ ਹੌਸਲੇ 'ਚ ਆ, ਜਿਹਦੇ ਕਰਕੇ ਹੌਸਲਾ ਪਿਆ ਮੁੰਡੇ ਨੂੰ ਅੱਗ ਲਾਉਣ ਦਾ। ਅਸੀਂ ਇਹਦੀ ਨਿੰਦਾ ਕਰਦੇ ਹਾਂ ਤੇ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਫਾਹਾ ਲਾਇਆ ਜਾਵੇ।
ਸੋ ਇਹਨਾਂ ਦਾ ਇਹੀ ਕਹਿਣਾ ਕਿ ਵੀ ਜੋ ਵੀ ਹੌਸਲਾ ਪਿਆ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਾਰਜਕਾਰੀ ਦੇ ਉੱਤੇ ਸਵਾਲ ਉਠਾਏ ਜਾ ਚੁੱਕੇ ਜਾ ਰਹੇ ਨੇ। ਸਰ ਕਿਵੇਂ ਦੇਖਦੇ ਆ ਲਗਾਤਾਰ ਜੋ ਇਹ ਘਟਨਾਵਾਂ ਵਾਪਰ ਰਹੀਆਂ ਨੇ, ਲਗਾਤਾਰ ਹੋ ਰਹੀਆਂ ਨੇ ਘਟਨਾਵਾਂ, ਇਹਨਾਂ ਇਹਨਾਂ ਪਿੱਛੇ ਕਿਸ ਦਾ ਹੱਥ ਹੋ ਸਕਦਾ ਹੈ?
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ secretary B N M M U C two Jagraon. ਜੋ ਤੁਸੀਂ ਕਿਹਾ ਕਿ ਘਟਨਾਵਾਂ ਬਾਰੇ ਕੀ ਸੋਚਦੇ ਆ, ਇੱਥੇ ਪਤਾ ਲੱਗ ਰਿਹਾ ਕਿ ਭਗਵੰਤ ਮਾਨ ਸਰਕਾਰ ਫੇਲ ਹੋ ਚੁੱਕੀ ਹੈ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜਗਰਾਉਂ ਦਾ, ਇਹਦੀ ਨਾਕਾਮੀ ਬਿਲਕੁਲ ਜ਼ੀਰੋ ਆ, ਕਿਉਂਕਿ ਗੁੰਡਿਆਂ ਦੇ ਨਾਲ ਖੜੀ ਆ, ਉਹ ਸਮਗਲਰਾਂ ਨਾਲ ਖੜੀ ਆ, ਭ੍ਰਿਸ਼ਟਾਚਾਰੀਆਂ ਨਾਲ ਖੜੀ ਆ। ਪੁਲਿਸ ਪੈਸੇ ਲੈਂਦੀ ਆ, ਜਿਹੜੇ ਇਨਸਾਫ ਮੰਗਦੇ ਆ ਉਲਟਾ ਉਹਨਾਂ ਨੂੰ ਧਮਕਾਇਆ ਜਾਂਦਾ, ਉਹਨਾਂ ਦੇ ਸਿਰ ਕੇਸ ਵੀ ਮੜੇ ਜਾਂਦੇ ਆ।
ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਨੂੰ ਇਹ ਲੋਕ ਹੀ ਨੱਥ ਪਾ ਸਕਦੇ ਆ। ਜਿੰਨੀ ਦੇਰ ਲੋਕ ਨਹੀਂ ਉੱਠਦੇ, ਜਿਵੇਂ ਅੱਜ ਬੈਠੇ ਆ, ਪਹਿਲਾਂ ਵੀ ਬੈਠੇ ਸੀ। ਮਿਸਾਲ ਆ ਤੁਹਾਡੇ ਸਾਹਮਣੇ, ਪੁਲਿਸ ਦੇ ਖਿਲਾਫ ਸਾਡਾ ਢਾਈ ਸਾਲ ਦਾ ਧਰਨਾ ਲੱਗਾ ਸਿਟੀ ਥਾਣੇ ਦੇ ਮੂਹਰੇ। ਅਸੀਂ ਰੋਜ਼ ਪਿੱਟ ਸਿਆਪਾ ਕਰਦੇ ਵੀ ਇੱਥੋਂ ਦੀ ਪੁਲਿਸ ਨਿਕੰਮੀ, ਇੱਥੋਂ ਦਾ ਪ੍ਰਸ਼ਾਸਨ ਨਿਕੰਮਾ, ਇੱਥੋਂ ਦੀ ਭਗਵੰਤ ਮਾਨ ਸਰਕਾਰ ਨਿਕੰਮੀ, ਉਹਨੂੰ ਲਾਹ ਕੇ ਪਾਸੇ ਮਾਰੋ। ਅਸੀਂ ਵੈਸੇ ਹੁਣ ਤਾਂ ਉਹਨਾਂ ਨੇ ਵੋਟਾਂ 'ਚ ਦੇਖ ਲਿਆ, ਮੂੰਹ ਦੇ ਮੂੰਹ ਸਿੱਟਿਆ, ਤੇ ਆਉਣ ਵਾਲੀਆਂ ਚੋਣਾਂ ਵਿੱਚ ਉਹਦਾ ਜਿਹੜਾ ਝਾੜੂ ਸੀ ਉਹ ਖਿੱਲਰ ਜੂ ਤੇ ਉਸੇ ਝਾੜੂ ਨਾਲ ਹੀ ਉਹਨੂੰ ਸਾਫ਼ ਕੀਤਾ ਜਾਊਗਾ। ਅਸੀਂ ਧਰਨਾ ਲਾਈ ਬੈਠੇ ਹਾਂ, ਇਹ ਧਰਨਾ ਉਨੀ ਦੇਰ ਨਹੀਂ ਚੱਕਿਆ ਜਾਊਗਾ ਜਿੰਨੀ ਦੇਰ ਦੋਸ਼ੀ ਫੜੇ ਨਹੀਂ ਜਾਂਦੇ। ਜੈ ਜਨਤਾ, ਜੈ ਸ਼੍ਰੀ ਜਿੱਤ ਲੜੂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ, ਜਿਵੇਂ ਅੱਜ ਧਰਨਾ ਲੱਗਿਆ ਵਾ, ਨੌਜਵਾਨ ਦੀ ਜੋ ਮੌਤ ਹੋਈ ਉਸ ਬਾਰੇ ਕਸੂਰਵਾਰ ਠਹਿਰਾਉਣੇ ਤੁਸੀਂ?
ਦੇਖੋ ਜੀ, ਅਸੀਂ ਕਸੂਰਵਾਰ ਜਿਹੜੀ ਸਰਕਾਰ ਆ, ਇੱਥੋਂ ਦੀ ਮੌਜੂਦਾ ਸਰਕਾਰ ਆ, ਉਹ ਕਸੂਰਵਾਰ ਆ। ਕਿਉਂ? ਜੇ ਚਿੱਟੇ ਵਾਲੇ ਨੂੰ ਉਹਨਾਂ ਨੇ ਆਫਰ ਦਿੱਤੀ ਤਾਂ ਇਹ ਕੰਮ ਹੁੰਦੇ ਨੇ। ਭਗਵੰਤ ਮਾਨ ਨੇ ਕਿਹਾ ਸੀਗਾ ਵੀ ਮੈਂ ਚਿੱਟਾ ਵੀ ਦੋ ਹਫ਼ਤਿਆਂ 'ਚ ਮੈਂ ਖਤਮ ਕਰ ਦੂੰਗਾ। ਉਹਨਾਂ ਨੇ ਦੋ ਹਫ਼ਤਿਆਂ 'ਚ ਤਾਂ ਕੀ ਖਤਮ ਕਰਨਾ ਸੀ, ਸੱਤਰ ਪਰਸੈਂਟ ਦਾ ਵਾਧਾ ਹੋ ਗਿਆ। ਪਹਿਲਾਂ ਜੇ ਤੀਹ ਪਰਸੈਂਟ ਸੀ, ਅੱਜ ਸੱਤਰ ਪਰਸੈਂਟ ਆ। ਕਿਉਂ? ਜਿਹੜੀ ਭਗਵੰਤ ਮਾਨ ਸਰਕਾਰ ਆ, ਇਹ ਬੀਜੇਪੀ ਦੀ, ਆਰ ਐਸ ਐਸ ਦੀ ਬੀ ਟੀਮ ਆ। ਸੈਂਟਰ ਤੋਂ ਲੈ ਕੇ ਗੁਲਾਮੀ 'ਚ ਚੱਲ ਰਹੇ ਆ, ਆਪਦੇ ਇਸ਼ਾਰੇ ਨਾਲ ਕੋਈ ਨਹੀਂ ਚੱਲ ਰਹੇ। ਅੱਜ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਧਰਨੇ ਨਹੀਂ ਲੱਗਣ ਦੂੰਗਾ, ਧਰਨੇ ਖਤਮ ਕਰ ਦੂੰਗਾ, ਕੋਈ ਧਰਨਾ ਨਹੀਂ ਲੱਗੂਗਾ। ਪਹਿਲਾਂ ਵੀ ਧਰਨੇ ਆਈ ਲੱਗਦੇ ਸੀ, ਅੱਜ ਵੀ ਉਹੀ ਲੱਗ ਰਹੇ ਆ। ਲੋਕ ਟੈਂਕੀਆਂ ਤੇ ਚੜ੍ਹਦੇ ਆ, ਪਹਿਲਾਂ ਵੀ ਲੋਕ ਟੈਂਕੀਆਂ ਤੇ ਚੜ੍ਹ ਕੇ ਆਤਮ ਹੱਤਿਆ ਕਰਦੇ ਸੀ। ਇਹ ਕਸੂਰਵਾਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਮੰਨਦੇ ਆ। ਇਹਦਾ ਕਰਕੇ ਵੀ ਗਾਂਹ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਲੋਕ ਜਵਾਬ ਦੇਣਗੇ। ਸਿਆਣੇ ਕਹਿੰਦੇ ਸੀ ਵੀ ਝਾੜੂ ਖੜਾ ਨਾ ਕਰੋ, ਸਾਡੇ ਲੋਕਾਂ ਨੇ ਦੋ ਦੋ ਝਾੜੂ ਫੜਾਤੇ ਤੇ ਖੜਾ ਕਰਤਾ। ਅਸੀਂ ਜਥੇਬੰਦੀਆਂ ਦੇ ਸਹਿਯੋਗ ਨਾਲ, ਜਿਹੜਾ ਸਾਡਾ ਮਹੱਲੇ ਦਾ ਸਹਿਯੋਗ ਆ, ਉਹਨਾਂ ਦੇ ਸਹਿਯੋਗ ਨਾਲ ਪਹਿਲਾਂ ਵੀ ਧਰਨਾ ਲਾ ਚੁੱਕੇ ਹਾਂ। ਅੱਜ ਵੀ ਅਸੀਂ ਉਸੇ ਧਰਨੇ ਤੇ ਬੈਠੇ ਹਾਂ। ਚੌਦਾਂ ਤਰੀਕ ਨੂੰ ਪਹਿਲਾਂ ਧਰਨਾ ਲਾਇਆ ਸੀਗਾ। ਪੰਜ ਤਰੀਕ ਦੀ ਘਟਨਾ ਪੁਲਿਸ ਅਜੇ ਤੱਕ ਅਰੈਸਟ ਨਹੀਂ ਕਰ ਸਕੀ। ਪੁਲਿਸ ਨੂੰ ਅਰੈਸਟ ਕਰਨੇ ਚਾਹੀਦੇ ਸੀ, ਮਤਲਬ ਹੁਣ ਤੱਕ ਕਿਉਂ ਨਹੀਂ ਕੀਤੇ? ਅਸੀਂ ਉਹੀ ਐਸ ਐਸ ਪੀ ਨੂੰ ਕਸੂਰਵਾਰ ਮੰਨਦੇ ਹਾਂ। ਜੈ ਜਨਤਾ, ਜਿੱਤ ਲੋਕਾਂ ਦੀ।
ਉਹ ਲਗਾਤਾਰ ਇਹਨਾਂ ਦਾ ਇਹ ਕਹਿਣਾ ਵੀ ਜੋ ਅੱਜ ਧਰਨਾ ਲੱਗਿਆ ਹੋਇਆ ਵਾ ਵੀ ਕਿਤੇ ਨਾ ਕਿਤੇ ਪੁਲਿਸ ਵੱਲੋਂ ਜੋ ਨੌਜਵਾਨ ਨੇ ਉਹਨਾਂ ਨੂੰ ਹਜੇ ਤੱਕ ਅਰੈਸਟ ਨਹੀਂ ਕੀਤਾ ਗਿਆ, ਜੋ ਬਣਦੀ ਕਾਰਵਾਈ ਨਹੀਂ ਕੀਤੀ ਗਈ। ਇੱਥੇ ਤਾਂ ਆਪਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮੁਹੱਲੇ ਦੇ ਲੋਕ ਆ ਕੇ ਬੈਠੇ ਨੇ ਤੇ ਆਪਾਂ ਇਨਸਾਫ ਦੀ ਮੰਗ ਕਰ ਰਹੇ ਨੇ। ਲਗਾਤਾਰ ਇੱਥੇ ਨਾਅਰੇਬਾਜ਼ੀ ਹੋ ਰਹੀ ਹੈ। ਸੋ ਆਪਾਂ ਹੋਰ ਵੀ ਗੱਲਬਾਤ ਕਰਦੇ ਰਵਾਂਗੇ। ਮਾਤਾ ਜੀ, ਜਦੋਂ ਮੁੰਡੇ ਨੂੰ ਘਰੋਂ ਸੱਦਿਆ ਗਿਆ, ਤੁਸੀਂ ਕੀ ਕੀ ਗੱਲ ਹੋਈ ਸੀ, ਪੂਰੀ ਪੂਰਾ ਮਾਮਲਾ?
ਭਾਈ ਸਾਹਿਬ, ਕੋਈ ਗੱਲ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਜਿਵੇਂ ਆਪਾਂ ਆਮ ਘਰਾਂ 'ਚ ਪਏ ਬੈਠੇ ਹੁੰਦੇ ਇਸ ਤਰ੍ਹਾਂ ਪਏ ਸੀ। ਉਹ ਮੇਰੇ ਕੋਲੋਂ ਹੌਲੀ ਕੁ ਦੇ ਕੇ ਉਹਨੂੰ ਲੈ ਗਏ। ਉਹ ਚੁਬਾਰੇ 'ਚ ਪਿਆ ਸੀ, ਉੱਪਰ ਚੁਬਾਰੇ 'ਤੇ ਚੜ੍ਹ ਕੇ ਲੈ ਗਏ ਉਹਨੂੰ। ਲੈ ਜਾ ਕੇ ਬਸ ਉਹਨਾਂ ਨੇ ਤੇਲ ਪਾਇਆ। ਇਹਨੂੰ ਕਹਿੰਦੇ ਨਹਿਰ 'ਤੇ ਚੱਲ, ਇਹ ਕਹਿੰਦਾ ਮੈਂ ਨਹੀਂ ਜਾਣਾ ਨਹਿਰ 'ਤੇ। ਇਹਨੂੰ ਕਹਿੰਦੇ ਵੀ ਜੇ ਤੂੰ ਨਹਿਰ 'ਤੇ ਨਹੀਂ, ਤੈਨੂੰ ਜ਼ਿਆਦਾ ਧੁੱਪ ਲੱਗਦੀ, ਅਸੀਂ ਤੈਨੂੰ ਮਚਾਈ ਦਿੰਦੇ ਹਾਂ। ਫਿਰ ਮੈਂ ਕਿਹਾ ਵੀ ਉਹ ਕਹਿੰਦਾ ਵੀ ਮੈਨੂੰ ਕਾਹਤੇ ਮਚਾਉਂਗੇ, ਮੇਰਾ ਤਾਂ ਡੈਡੀ ਆਪ ਵਿਚਾਰਾ ਇੱਦਾਂ ਦਾ ਆ, ਲੱਤ ਟੁੱਟੀ ਹੋਈ ਆ, ਸੋਟੀ 'ਤੇ ਤੁਰਦਾ, ਅਤੇ ਮੇਰੇ 'ਤੇ ਕੌਣ ਲਾਊਗਾ, ਤੁਸੀਂ ਮੈਨੂੰ ਅੱਗ ਲਾਉਂਦੇ ਹੋ। ਜਾਣੀ ਉਹ ਹਾਸੇ 'ਚ ਗੱਲ ਪਾਈ ਗਿਆ, ਇਹਨਾਂ ਦੀ ਗੱਲ ਬਣਾਈ ਹੋਈ।
ਪਹਿਲਾਂ ਵੀ ਕੋਈ ਲੜਾਈ ਝਗੜਾ ਸੀ ਇਹਨਾਂ ਦਾ?
ਭਾਈ ਸਾਹਿਬ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਮੈਂ ਤੁਹਾਨੂੰ ਦੱਸੀ ਜਾਂਦੀ ਹਾਂ, ਇੱਕ ਭਾਂਡੇ 'ਚ ਖਾਂਦੇ ਸੀ। ਇਹ ਰਾਹੁਲ ਉਹਨਾਂ ਪਿੱਛੇ ਸਾਨੂੰ ਕਹਿ ਦਿੰਦਾ ਸੀ ਤੁਸੀਂ ਮੇਰੇ ਯਾਰ ਦੋਸਤਾਂ ਨੂੰ ਨਹੀਂ ਰੋਕਣਾ। ਅਸੀਂ ਕਹਿ ਦਿੰਦੇ ਚੱਲ ਇਹ ਵੀ ਇਹਦੇ ਨਾਲ ਬਣਦੀ, ਕਿਸੇ ਨਾਲ ਤਾਂ ਬਣਦੀ ਹੈ, ਬਣਾ ਲਏ।
ਅੱਗ ਲੱਗਣ ਤੋਂ ਬਾਅਦ ਤੁਸੀਂ ਹਸਪੀਟਲ ਕਿਹੜੇ 'ਚ ਗਏ?
ਪਹਿਲਾਂ ਅਸੀਂ ਡਾ ਕਲਿਆਣੀ ਦੇ ਲੈ ਕੇ ਗਏ, ਉਹਨਾਂ ਨੇ ਜਵਾਬ ਦਿੱਤਾ। ਸਿੰਗਲੇ ਡਾਕਟਰ ਦੇ ਲੈ ਕੇ ਗਏ, ਉਹਨੇ ਜਵਾਬ ਦਿੱਤਾ। ਕਹਿੰਦੇ ਸਰਕਾਰੀ ਇਹ ਜਾਓ। ਸਰਕਾਰੀ ਵਾਲਿਆਂ ਨੇ ਉੱਥੇ ਪਾ ਕੇ ਦਵਾਈਆਂ ਲਾ ਕੇ ਕਹਿੰਦੇ ਸਾਡੇ ਰੱਖਣ ਦਾ ਨਹੀਂ ਗਾ ਵੀ ਇਹਨੂੰ ਧਰਮਕੋਟ ਲੈ, ਫਰੀਦਕੋਟ ਲੈ ਜਾਓ। ਫਰੀਦਕੋਟ ਲੈ ਗਏ। ਬਸ ਉੱਥੇ ਜਾ ਕੇ ਉਹ ਕਹਿੰਦੇ ਵੀ ਜੀ ਇਹਦਾ ਹਾਲ ਕੋਈ ਨਹੀਂ, ਜੇ ਤੁਸੀਂ ਇਹਨੂੰ ਲਿਜਾਣਾ ਚਾਹੁੰਦੇ ਲੈ ਸਕਦੇ। ਅਸੀਂ ਕਿਹਾ ਜੀ ਜਿੱਦਾਂ ਵੀ ਇਹਦਾ ਇਲਾਜ ਕਰੋ, ਅਸੀਂ ਕਰਾਉਣਾ ਹੈ।
ਡੈਥ ਕਿੱਥੇ, ਫਰੀਦਕੋਟ ਹੀ ਹੋਈ?
ਫਰੀਦਕੋਟ।
ਤੇ ਉਸ ਤੋਂ ਬਾਅਦ ਤੁਸੀਂ ਪ- ਪੁਲਿਸ ਪ੍ਰਸ਼ਾਸਨ ਨੇ ਜਾਂ ਹੋਰ ਕਿਸੇ ਨੇ ਤੁਹਾਡਾ ਕੋਈ ਸਾਥ ਦਿੱਤਾ? ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਉਹਨਾਂ?
ਸਾਨੂੰ ਵਿਸ਼ਵਾਸ ਦਵਾਇਆ ਜੀ, ਕਹਿੰਦੇ ਅਸੀਂ ਤੁਹਾਡਾ ਰਾਹੁਲ ਦਾ ਕਾਤਲ ਫੜਾਂਗੇ। ਅੱਜ ਤੱਕ ਨਹੀਂ ਫੜਿਆ ਗਿਆ ਇਹਨਾਂ ਤੋਂ। ਇਹ ਨਹੀਂ ਸਾਨੂੰ ਪਤਾ ਵੀ ਇਹਨਾਂ ਦਾ ਮੂੰਹ ਭਰਦੇ ਉਹ, ਇਹ ਨਹੀਂ ਪਤਾ ਵੀ ਉਹ ਕੀ ਕਰਦੇ ਆ। ਉਲਟ ਉਹਨੇ ਬਾਹਰ ਬੈਠੇ ਨੇ ਜਿੱਥੇ ਕਿਤੇ ਲੁਕਿਆ ਹੋਇਆ, ਕਹਿੰਦਾ ਆਟੋ ਚਲਾਉਣ ਵਾਲਾ ਦਸ ਰੁਪਏ ਲੈਣ ਵਾਲਾ ਕਿੱਧਰੋਂ ਇਲਾਜ ਕਰਾ ਦੂਗਾ, ਮੈਂ ਲੱਖਾਂ ਕਰੋੜਾਂ ਦਾ ਮਾਲਕ ਆ, ਮੈਂ ਕਰਾ ਮੈਂ ਕਰ ਸਕਦਾ ਹਾਂ, ਮੇਰੇ ਗੱਡੀਆਂ, ਮੇਰਾ ਸਭ ਕੁਛ। ਸਾਨੂੰ ਪਤਾ ਵੀ ਤੂੰ ਚਿੱਟਾ ਵੇਚਦਾ ਹੈ, ਚਿੱਟੇ ਦੇ ਤੇਰੇ ਕੋਲ ਪੈਸੇ, ਅਸੀਂ ਤਾਂ ਇਹੋ ਜਿਹੇ ਕੰਮ 'ਤੇ ਹੈ ਹੀ ਨਹੀਂ। ਮੇਰਾ ਪੁੱਤ ਕਹਿੰਦਾ ਇਹ ਕੀ ਕਰ ਲੂਗਾ।
ਪੁਲਿਸ ਕੋਲੇ ਹੁਣ ਅੱਜ ਜਿਹੜਾ ਧਰਨਾ ਲੱਗਿਆ ਤੇ ਜ- ਪੁਲਿਸ ਕੋਈ ਸੁਣਵਾਈ ਕਰ ਰਹੀ ਤੁਹਾਡੀ?
ਨਹੀਂ ਜੀ, ਸਾਨੂੰ ਤਾਂ ਬਸ ਇੰਨਾ ਕਹਿ ਦਿੰਦੇ ਅਸੀਂ ਜ਼ਰੂਰ ਲੱਭਾਂਗੇ। ਪਰ
ਪਹਿਲਾਂ ਪਹਿਲਾਂ ਕੋਈ ਫੜਿਆ ਗਿਆ?
ਹਾਂਜੀ,
ਪਹਿਲਾਂ ਕਿਸੇ ਨੂੰ ਫੜਿਆ ਪੁਲਿਸ ਨੇ?
ਪਹਿਲਾਂ ਫੜਿਆ ਆ ਜਿਹਨੇ ਉਹਦੀਆਂ ਬਾਹਾਂ ਫੜ ਕੇ ਅੱਗ ਲਵਾਈ ਆ। ਉਹ ਕਹਿੰਦਾ ਸੀ ਮੈਂ ਤਾਂ ਕਿ ਇਹਨੂੰ ਕੀ ਨਾਮ ਲੈਂਦੇ ਆ, ਕੱਪੜੇ ਲਾਹੁੰਦਾ ਸੀ ਇਹਦੇ ਮੱਚ ਦੇ, ਪਰ ਉਹਨੇ ਮੱਚ ਦੇ ਕੱਪੜੇ ਨਹੀਂ ਲਾਹੇ, ਉਹਨੇ ਖੜ੍ਹ ਕੇ ਅੱਗ ਲਵਾਈ ਆ ਫੜ ਕੇ। ਇਹ ਜਦੋਂ ਭੱਜਦਾ ਸੀ ਉਹਨੇ ਬਾਹਾਂ ਨਹੀਂ ਛੱਡੀਆਂ। ਫਿਰ ਭੋਲੀ ਦਾ ਪੋਤਾ ਆ, ਛੋਟਾ ਜਿਹਾ ਹੈਗਾ ਆ, ਸੋਲਾਂ ਸਤਾਰਾਂ ਸਾਲ ਦਾ, ਐਡਾ ਕੁ ਵੱਡਾ ਹੈਗਾ ਆ, ਉਹਨੇ ਬੋਤਲ ਉਹਨੂੰ ਪੈਟਰੋਲ ਦੀ ਲਿਆ ਕੇ ਦਿੱਤੀ, ਇਹਨੇ ਅਜੇ ਨੇ ਪਾਇਆ। ਉਹ ਫੇਰ ਵੀ ਕਹਿੰਦਾ ਮੇਰੇ 'ਤੇ ਨਾ ਪਾ, ਵੀ ਮੇਰੇ 'ਤੇ ਕਿਉਂ ਪਾਉਂਦੇ? ਉਹ ਹਾਸੇ 'ਚ ਉਹਨੇ ਕਿਹਾ ਵੀ ਐਵੇਂ ਕਰਦੇ ਆ। ਜਦੋਂ ਨਹੀਂ ਹਟੇ ਜੀ, ਉਹਨਾਂ ਨੇ ਇੰਨੀ ਦੂਰੋਂ ਬੈਠੇ, ਇੰਨੀ ਇੱਥੇ ਤੇਲ ਦੀ ਲਕੀਰ ਖਿੱਚ ਕੇ ਇੱਥੋਂ ਅੱਗ ਲਾ ਕੇ ਗਾਂਹ ਤੱਕ ਪਹੁੰਚਾ ਦਿੱਤੀ।
ਨੌਜਵਾਨ ਮੁੰਡੇ ਫੜੇ ਨਹੀਂ ਗਏ? ਸਾਰੇ ਨਹੀਂ ਫੜੇ ਗਏ?
ਇਹ ਨਹੀਂ ਜੀ ਮੈਨੂੰ ਪਤਾ, ਨੌਜਵਾਨ ਜਿਹੜੇ ਅੱਗ ਲਾਉਣ ਵਾਲੇ ਸੀ ਉਹ ਨਹੀਂ ਇਹਨਾਂ ਕੋਲੋਂ ਫੜੇ ਗਏ, ਇੱਕ ਇਹਨਾਂ ਕੋਲੋਂ ਫੜਿਆ ਗਿਆ। ਇੱਕ ਜਿਹੜਾ ਛੋਟਾ ਬੱਚਾ ਭੋਲੀ ਦਾ, ਸਾਨੂੰ ਸੁਣਦਾ ਵੀ ਉਹ ਉਹਨਾਂ ਨੇ ਫੜਿਆ। ਉਹਨਾਂ ਨੇ ਵੀ ਇਹੀ ਕਿਹਾ ਹੈ ਵੀ ਫੜਿਆ ਹੋਇਆ, ਪਰ ਸਾਨੇ ਹਜੇ ਤੱਕ ਦੇਖੇ ਨਹੀਂ। ਕੱਲ੍ਹ ਜਿਹੜੀ ਝਾੜੂ ਆਈ ਹੈ ਇਹ ਸਾਡੇ ਘਰ ਗਈ, ਮੈਂ ਕਿਹਾ ਹਾਂਜੀ।
ਕਹਿੰਦੀ ਤੁਸੀਂ ਸਾਨੂੰ ਦੱਸੋ। ਮੈਂ ਕਿਹਾ ਤੁਹਾਨੂੰ ਕੀ ਦੱਸੀਏ? ਕਹਿੰਦੀ ਬੰਦੇ ਫੜੇ ਹੋਏ ਆ, ਬਿਜਲੀਆਂ ਲਾਉਂਦੇ, ਉਹਨਾਂ ਨੂੰ ਉੱਥੇ ਪਾਇਆ ਹੋਇਆ। ਅਸੀਂ ਕਿਹਾ ਬਿਜਲੀਆਂ ਲਾਉਣ ਵਾਲਿਆਂ ਨੂੰ ਅਸੀਂ ਨਹੀਂ ਦੇਖਿਆ, ਜਿਹੜਾ ਮੁਲਜ਼ਮ ਅਸਲੀ ਹੈ ਉਹਨੂੰ ਫੜੋ, ਫਿਰ ਅਸੀਂ ਦੇਖਣ ਜਾਵਾਂਗੇ।
ਹੁਣ ਤੁਸੀਂ ਜੇਕਰ ਨਹੀਂ ਇਨਸਾਫ ਮਿਲਦਾ ਤਾਂ ਧਰਨਾ ਪੱਕਾ ਰੱਖਿਓ। ਸੋ ਦਰਸ਼ਕੋ, ਜਿਸ ਤਰ੍ਹਾਂ ਆਪਾਂ ਲਗਾਤਾਰ ਇੱਥੇ ਜੋ ਧਰਨਾ ਲਾਇਆ, ਧਰਨਾਕਾਰੀਆਂ ਦੇ ਨਾਲ ਆਪਾਂ ਲਗਾਤਾਰ ਗੱਲਬਾਤ ਕੀਤੀ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਵੀ ਜੋ ਅੱਜ ਸਭ ਤੋਂ ਵੱਡਾ ਮੁੱਦਾ ਹੈ ਚਿੱਟੇ ਦਾ ਮੁੱਦਾ, ਜਿਸ ਕਾਰਨ ਜੋ ਸਾਡੀ ਨੌਜਵਾਨ ਪੀੜ੍ਹੀ ਚਿੱਟੇ ਵੱਲ ਜਾ ਜਾ ਰਹੀ ਆ, ਚਿੱਟਾ ਪੀਣ ਦੇ ਨਾਲ ਕਈ ਤਰ੍ਹਾਂ ਦੇ ਗਲਤ ਕੰਮ ਕੀਤੇ ਜਾ ਰਹੇ ਨੇ। ਸੋ ਲਗਾਤਾਰ ਨੌਜਵਾਨਾਂ ਦੇ ਵਿੱਚ ਜੋ ਚਿੱਟੇ ਦੀ ਚਿੱਟੇ ਦੀ ਦਲਦਲ ਦੇ ਵਿੱਚ ਧੱਸ ਰਹੇ ਨੇ ਨੌਜਵਾਨ। ਸੋ ਇਹ ਇਹਨਾਂ ਵੱਲੋਂ ਅੱਜ ਜੋ ਪਿਛਲੇ ਦਿਨੀ ਜੋ ਨੌਜਵਾਨ ਦੀ ਮੌਤ ਹੋਈ ਆ, ਉਸ ਨੂੰ ਲੈ ਕੇ ਇੱਥੇ ਧਰਨਾ ਲਾਇਆ ਗਿਆ ਵਾ। ਸੋ ਇਹ ਤਾਂ ਹੁਣ ਪ੍ਰਸ਼ਾਸਨ ਤੇ ਵੀ ਕਈ ਸਵਾਲ ਖੜੇ ਕੀਤੇ ਗਏ ਨੇ, ਪਰ ਇਹ ਹੁਣ ਦੇਖਿਆ ਜਾਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ ਜਾਂ ਇਸੇ ਤਰ੍ਹਾਂ ਲੋਕ ਧਰਨੇ ਲਾਉਂਦੇ ਰਹਿਣਗੇ, ਕੀ ਚਿੱਟੇ ਦੇ ਉੱਤੇ ਨੱਥ ਪਵੇਗੀ ਜਾਂ ਚਿੱਟਾ ਇਸੇ ਤਰ੍ਹਾਂ ਵਿਕਦਾ ਰਹੇਗਾ ਤੇ ਨੌਜਵਾਨਾਂ ਦੀਆਂ ਲਾਸ਼ਾਂ ਇਸ ਤਰ੍ਹਾਂ ਜਾਂਦੀਆਂ ਰਹਿਣਗੀਆਂ। ਇਹ ਤਾਂ ਹੁਣ ਆਉਣ ਵਾਲਾ ਸਮਾਂ। ਦੇਖਦੇ ਰਹੋ Prime Savera, ਜਸਵਿੰਦਰ ਸਿੰਘ ਡਾਂਗਿਆਂ ਨਾਲ।